ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਲਾਲੂ ਘੁੰਮਣ, ਤਹਿਸੀਲ ਤੇ ਜ਼ਿਲ੍ਹਾ ਜਿਹੜਾ ਦੋਸਤੋ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਹੈਗਾ। ਵੀਰ ਰਵੀਸ਼ੇਰ ਸਿੰਘ ਦੇ ਕੋਲੇ ਆਏ ਆ। ਪਸ਼ੂ ਜਿਹੜੇ ਦੋਸਤੋ ਅੱਜ ਤੁਹਾਨੂੰ ਆਪਾਂ ਦੋ ਮੱਝਾਂ ਦਿਖਾਵਾਂਗੇ, ਠੀਕ ਆ ਜੀ। ਤੇ ਇੱਕ ਜਿਹੜਾ ਦੋਸਤੋ ਦੋ ਮੱਝਾਂ ਵੀਰ ਦੇ ਕੋਲ ਨੇ, ਚੰਗੀਆਂ ਵਧੀਆ ਚੰਗੀ ਮਿਲਕਿੰਗ ਵਾਲੀਆਂ ਮੱਝਾਂ ਨੇ, ਠੀਕ ਹੈ ਜੀ। ਉਹਨਾਂ ਦੀ ਆਉਣ ਵਾਲੇ ਦਿਨਾਂ ਦੇ ਵਿੱਚ ਚੰਗੀ ਜਿਹੜੀ ਆ ਲਾਈਵ ਮਿਲਕਿੰਗ ਵੀ ਕਰਾਵਾਂਗੇ, ਠੀਕ ਆ। ਤੇ ਉਹਨਾਂ ਦੇ ਵਿੱਚੋਂ ਇੱਕ ਜਿਹੜੀ ਮੱਝ ਆ ਵਿਕਾਊ ਵੀ ਹੈਗੀ ਆ, ਠੀਕ ਆ। ਪੂਰੀ ਗੱਲਬਾਤ ਆਪਾਂ ਵੀਰ ਰਵੀਸ਼ੇਰ ਸਿੰਘ ਨਾਲ ਕਰਾਂਗੇ, ਠੀਕ ਆ। ਤੇ ਦੋ ਕੱਟੀਆਂ ਹੈਗੀਆਂ ਨੇ, ਦੋ ਝੋਟੀਆਂ, ਇੱਕ ਝੋਟੀ ਹੈਗੀ ਦੋਸਤੋ, ਕੱਟੀ ਆਪਾਂ ਦੋ ਕੁ ਸਾਲ ਦੀ ਹੈਗੀ ਆ, ਨੀਲੀ ਰਾਵੀ ਦੀ ਆ। ਤੇ ਇੱਕ ਜਿਹੜੀ ਕੱਟੀ ਹੈਗੀ ਆ ਛੋਟੀ, ਆਪਾਂ ਲਾਸਟ ਐਂਡ ਫਾਈਨਲ ਤੇ ਆਪਾਂ ਤੁਹਾਨੂੰ ਉਹ ਵੀ ਦਿਖਾ ਦਾਂਗੇ। ਅੱਜ ਅਠਾਈ ਮਾਰਚ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਜਿਹੜਾ ਦੋਸਤੋ ਡੇਢ ਕੁ ਵਜੇ ਦਾ ਹੈਗਾ ਦੁਪਹਿਰ ਦਾ, ਠੀਕ ਆ ਜੀ। ਤੇ ਚਾਹਵਾਨ ਵੀਰ ਤੁਸੀਂ ਜਿਹੜਾ ਵੀ ਪਸ਼ੂ ਤੁਹਾਨੂੰ ਖਾਸ ਤੌਰ ਤੇ ਪਸੰਦ ਆਊਗਾ ਤੁਸੀਂ ਖਰੀਦ ਸਕਦੇ ਹੋ। ਸੰਪਰਕ ਨੰਬਰ ਜਿਹੜੇ ਆ ਲਗਾਤਾਰ ਸਕਰੀਨ ਦੇ ਨੀਚੇ ਚੱਲ ਰਹੇ ਆ, ਠੀਕ ਆ। ਆਜੋ ਗੱਲਬਾਤ ਆਪਾਂ ਵੀਰ ਰਵੀਸ਼ੇਰ ਸਿੰਘ ਦੇ ਨਾਲ ਕਰਦੇ ਹਾਂ, ਪੁੱਛਦੇ ਹਾਂ ਕੀ ਇਨਫੋਰਮੇਸ਼ਨ, ਕੀ ਡਿਟੇਲ ਹੈਗੀ ਆ ਇਹਨਾਂ ਪਸ਼ੂਆਂ ਦੀ, ਠੀਕ ਆ। ਬਾਕੀ ਪਸ਼ੂ ਜਿਹੜਾ ਦੋਸਤੋ ਤੁਹਾਨੂੰ ਖਾਸ ਤੌਰ ਤੇ ਪਸੰਦ ਆਊਗਾ, ਉਹਦੀ ਚੁਆਈ ਜਿਹੜੀ ਹੈਗੀ ਇੱਕ ਟਾਈਮ ਦੀ, ਦੋ ਟਾਈਮ ਦੀ, ਆਪਦੇ ਸਮੇਂ 'ਚੋਂ ਸਮਾਂ ਕੱਢ ਕੇ ਜ਼ਰੂਰ ਕਰ ਲਿਓ। ਵੀ ਰਵੀਸ਼ੇਰ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜਿੱਥੇ ਪਹੁੰਚਣ ਦੀ।
ਹਾਂਜੀ ਹਾਂਜੀ
ਜੀ ਆਇਆਂ ਨੂੰ ਜੀ।
ਠੀਕ ਹੈ।
ਸੰਧੂ ਸਾਹਿਬ, ਆਪਣੇ ਕੋਲ ਅੱਜ ਤਿੰਨ ਜਾਨਵਰ ਆ ਵਿਕਾਈ ਵਿਕਾਊ ਜਿਹੜੇ ਜੀ, ਮਤਲਬ ਤਿੰਨ ਮੱਝਾਂ ਵਾ ਤੇ ਦੋ ਕੱਟੀਆਂ ਜੀ।
ਹਾਂਜੀ ਹਾਂਜੀ ਠੀਕ ਆ ਜੀ।
ਹਾਂਜੀ ਹਾਂਜੀ।
ਠੀਕ ਹੈ। ਪਸ਼ੂ ਸਾਰੇ ਸੂਏ ਸਵਾਏ ਆ ਜੀ, ਦੁੱਧ ਤੇ ਆ?
ਹਾਂਜੀ ਹਾਂਜੀ ਹਾਂ, ਦੁੱਧ ਤੇ ਆ ਜੀ, ਤੇ ਦੋ ਝੋਟੀਆਂ ਕੱਟੀਆਂ ਝੋਟੀਆਂ ਜੀ।
ਠੀਕ ਆ। ਠੀਕ ਆ ਜੀ।
ਤੇ ਉਹੀ ਬੇਨਤੀਆਂ ਪਹਿਲਾਂ ਵਾਲੀਆਂ ਵੀ ਕੋਈ ਵੀ ਵੇਖੋ ਸਾਡੀ ਦੁਕਾਨਦਾਰੀ ਆ, ਅਸੀਂ ਆਪਣੀ ਚੀਜ਼ ਜਿਹੜੀ ਆ ਡਿਸਪਲੇ ਕਰਤੀ ਆ, ਅਸੀਂ ਉਹਦਾ ਤਾਂ ਕਹਿਣਾ ਹੀ ਕਹਿਣਾ ਵੀ ਇਹ ਚੀਜ਼ ਵਧੀਆ ਵਾ।
ਹਾਂਜੀ। ਹੂੰ ਹੂੰ ਬਿਲਕੁਲ।
ਹਰ ਵੀਰ ਨੇ ਆਪਣੀ ਨਿਰਖ ਪਰਖ ਕਰਨੀ ਆ ਤੇ ਉਹਦੀ ਤਸੱਲੀ ਕਰਨੀ ਆ, ਉਹਨੂੰ ਚੰਗੀ ਤਰ੍ਹਾਂ ਵੇਖ ਕੇ ਐਨਾਲਿਸਿਸ ਕਰਕੇ ਫਿਰ ਮਤਲਬ ਸਾਡੇ ਨਾਲ ਸੰਪਰਕ ਕਰਕੇ ਸਾਡੇ ਤੋਂ ਖਰੀਦ ਸਕਦਾ ਵਾ।
ਬਿਲਕੁਲ ਜੀ। ਬਿਲਕੁਲ। ਬਿਲਕੁਲ ਜੀ।
ਹਾਂਜੀ
ਲਓ ਵੀ ਦੋਸਤੋ, ਕਰਦੇ ਆ ਸ਼ੁਰੂ ਆਪਾਂ ਸ਼ੁਰੂਆਤ, ਠੀਕ ਆ।
ਹਾਂਜੀ
ਇਹ ਚੰਗੇ ਮਿਲਕ ਰਿਕਾਰਡ ਵਾਲੀਆਂ ਤੁਸੀਂ ਦੱਸਿਆ ਸੀ ਵੀ ਚੰਗੇ ਮਿਲਕ ਰਿਕਾਰਡ ਵਾਲੀਆਂ ਆਪਣੇ ਕੋਲ ਮੱਝਾਂ ਨੇ।
ਹਾਂਜੀ ਸੰਧੂ ਸਾਹਿਬ, ਆ ਨਾ ਦੋ ਮੱਝਾਂ ਆਪਣੇ ਕੋਲ ਚੰਗੇ ਮਿਲਕ ਰਿਕਾਰਡ ਦੀਆਂ ਜੀ, ਇਹ ਸੂਈਆਂ ਵਾ।
ਹਾਂਜੀ।
ਇਹਦੇ ਵਿੱਚੋਂ ਇੱਕ ਆ ਉਰਲੀ ਵਿਕਾਊ ਵੀ ਆ, ਤੇ ਇਹਦੀ ਆਪਾਂ ਨਾ ਮਤਲਬ ਚਵਾਈ ਕਰਾ ਕੇ ਨਾ, ਲਾਈਵ ਚਵਾਈ ਕਰਾ ਕੇ ਦੋ ਤਿੰਨ ਅਪ੍ਰੈਲ ਦੇ ਕਰੀਬ ਫਿਰ ਆਪਾਂ ਵੇਚਣੀਆਂ ਵਾ।
ਹਾਂਜੀ। ਹੂੰ ਠੀਕ ਹੈ।
ਉਹ ਤਕਰੀਬਨ ਇਸ ਵੇਲੇ ਚੱਲ ਰਹੀ, ਦੋਵੇਂ ਨੀਲੀ ਰਾਵੀ ਦੀਆਂ ਜੀ। ਉਹ ਇਸ ਵੇਲੇ ਚੱਲ ਰਹੀ ਹੈ ਸਾਢੇ ਪੰਦਰਾਂ ਲੀਟਰ ਤੇ, ਆਹ ਚੱਲ ਰਹੀ ਹੈ ਸਤਾਰਾਂ ਲੀਟਰ ਤੇ ਜੀ।
ਹੂੰ ਆਹ ਠੀਕ ਆ ਜੀ।
ਹਾਂਜੀ ਹਾਂਜੀ। ਉਹਦੇ ਵਿੱਚੋਂ ਆਹ ਆਪਾਂ ਸੇਲ ਵੀ ਕਰਨੀ ਹੈ, ਪਰ ਉਹ ਲਾਈਵ ਚਵਾਈ ਕਰਾ ਕੇ ਕਰਾਵਾਂਗੇ ਜੀ।
ਠੀਕ ਹੈ ਜੀ, ਠੀਕ ਹੈ।
ਹਾਂਜੀ, ਤੇ ਹੁਣ ਜਿਹੜੀਆਂ ਹੁਣ ਆਪਣਾ ਸੇਲ ਕਰਨੀਆਂ ਉਹ, ਹਾਂਜੀ ਹਾਂਜੀ।
ਜਿਹੜੀਆਂ ਵਿਕਾਊ ਆ ਏ। ਹੂੰ ਹੂੰ
ਹੁਣ ਆਹ ਜਿਹੜੀ ਮੱਝ ਹੈ ਜੀ, ਇਹ ਸੰਧੂ ਸਾਹਿਬ ਕੱਲ੍ਹ ਸੂਈ ਆ ਤੇ ਮਗਰ ਇਹਦੇ ਕੱਟਾ ਵਾ ਜੀ, ਇਹ ਚੰਗੀ ਵੱਡੀ ਵੱਡੀ ਆ।
ਜੀ। ਹੂੰ ਹੂੰ ਠੀਕ ਆ। ਤੇ ਸੂਆ ਕਿੰਨਵਾਂ ਜੀ?
ਸੂਆ ਦੂਜਾ ਵੀ ਕੀਜੇ, ਪਰ ਤੀਜਾ ਲਾ ਲਓ, ਦੂਜਾ ਲਾ ਲਓ, ਤੀਜਾ ਲਾ ਲਓ, ਇੱਥੇ ਹੀ ਹੈ ਜੀ, ਨਵਾਂ ਲਹੂ ਵਾਲੀ ਹੈ।
ਹੂੰ ਤੀਜਾ ਸੂਆ ਜਿਹੜਾ ਦੋਸਤੋ ਇਹ ਮੱਝ ਸੂਈ ਆ, ਕੱਟਾ ਕੱਲ੍ਹ ਦੀ ਸੂਈ ਹੈ ਨਾ, ਨਾੜੂ ਬੱਚੇ ਦੇ ਨਾਲ ਗਿੱਲਾ ਨਾੜੂ ਤੁਸੀਂ ਚੈੱਕ ਕਰ ਸਕਦੇ ਹੋ ਨਾਲ ਹੈਗਾ, ਠੀਕ ਹੈ ਜੀ।
ਹਾਂਜੀ, ਕੱਲ੍ਹ ਸੂਈ ਹੈ ਜੀ। ਹਾਂਜੀ ਹਾਂਜੀ ਹਾਂ, ਕੱਲ੍ਹ।
ਮੇਲ ਕਾਫ ਆ ਇਸ ਮੱਝ ਦੇ ਥੱਲੇ ਜਿਹੜਾ ਮੇਲ ਕਾਫ ਆ। ਤੇ ਹੁਣ ਬੌਲੇ ਦੇ ਵਿੱਚ ਵੀਰ ਵੈਸੇ ਕਿੰਨਾ ਕੁ ਆਪਾਂ ਚੋਇਆ ਹੈਗਾ ਦੋ ਟਾਈਮ ਦਾ ਜੀ?
ਸੰਧੂ ਸਾਹਿਬ, ਅਜੇ ਤੇ ਬੌਲਾ ਵਾ, ਕੁਝ ਰਾਤੀ ਚੋਇਆ ਸੀ ਦੋ ਢਾਈ ਕਿਲੋ, ਸਵੇਰੇ ਤਿੰਨ ਲੀਟਰ ਚੋਇਆ ਵਾ ਤੇ ਜੇ ਖਾਲੀ ਨਹੀਂ ਕੀਤੀ ਜੀ।
ਹਾਂਜੀ ਹਾਂਜੀ ਠੀਕ ਆ ਜੀ,
ਹਾਂਜੀ ਹਾਂਜੀ, ਹੁਣ ਸ਼ਾਮ ਵਾਲੇ ਮਤਲਬ ਖਾਲੀ ਕਰ ਦਾਂਗੇ।
ਠੀਕ ਆ, ਠੀਕ ਆ। ਵੱਡੀ ਮੱਝ ਆ ਦੋਸਤੋ, ਕੱਦ ਕਾਠ ਦੀ ਵੀ ਵੱਡੀ ਆ, ਪਿੱਠ ਪੁੱਠੇ ਦੀ ਵੀ ਪੂਰੀ ਚੌੜੀ ਆ। ਬਾਕੀ ਹਵਾਨਾ ਪੂਰਾ ਸਟਰਕਚਰ ਤੁਸੀਂ ਵੇਖ ਲਓ, ਬਾਡੀ ਬਣਤਰ ਦੀ ਮੱਝ ਤੁਸੀਂ ਵੇਖ ਲਓ, ਠੀਕ ਆ ਜੀ।
ਟਾਈਟ ਹਵਾਨੇ ਦੀ ਪੂਰੀ ਸੰਧੂ ਸਾਹਿਬ, ਪੂਰੀ ਟਾਈਟ ਹਵਾਨੇ ਦੀ ਆ।
ਠੀਕ ਆ, ਟਾਇਟ ਲੇਵਾ ਹਵਾਨਾ ਜੇਕਰ ਤੁਸੀਂ ਵੇਖੋਗੇ ਟਾਇਟ ਲੇਵੇ ਹਵਾਨੇ ਦੀ ਆ, ਠੀਕ ਆ। ਡੇਢ ਕੁ ਵਜੇ ਦਾ ਜਿਹੜਾ ਸਮਾਂ ਹੋ ਗਿਆ, ਬੌਲੇ ਤੇ ਹੁਣ ਚੱਲਣ ਡਈ ਆ, ਠੀਕ ਆ ਜੀ। ਬਾਕੀ ਵੰਡਾਂ ਵੁੰਡਾਂ ਚੰਗੀਆਂ ਤੇ ਜਿਹੜੇ ਥਣ ਥੁਣ ਲੱਗੇ ਹੈਗੇ ਆ, ਵੇਣ ਬੂਣ ਸੋਹਣੀ ਹੈਗੀ, ਮਿਲਕ ਵੇਨ ਆ ਕਰੋ ਚੈੱਕ ਜੀ, ਆ ਦੇਖੋ, ਠੀਕ ਆ।
ਮਿਲਕ ਵੇਨ ਵੀ ਵਧੀਆ ਵਾ
ਆਹ ਥਣ ਜੀ ਤੇ ਚਵਾਈ 'ਚ ਵੀ ਵੀਰ ਵਾਹਵਾ ਚੰਗੀ ਪੋਲੀ ਲੱਗੀ ਆ।
ਸੰਧੂ ਸਾਹਿਬ, ਬਹੁਤ ਪੋਲੀ ਚਵਾਈ ਆ ਤੇ ਬਹੁਤ ਖਰੀ ਚਵਾਈ, ਮੋਟੀ ਧਾਰ ਆ ਤਾਂ ਬਹੁਤ ਚਵਾਈ ਦੇ ਵਿੱਚ ਮਜ਼ੇ ਵਾਲੀ ਚਵਾਈ ਆ।
ਹਾਂਜੀ ਠੀਕ ਹੈ ਵੀਰ, ਠੀਕ ਆ, ਵਧੀਆ ਚਵਾਈ ਆ।
ਹਾਂਜੀ,
ਤੇ ਵੀਰ ਖੋਲ੍ਹ ਕੇ ਦਿਖਾਈਏ, ਠੀਕ ਆ। ਤੇ ਬਿਲਕੁਲ ਜਿਹੜੀ ਇੱਕ ਮਾਲੀਆਂ ਦਾ ਭੁਲੇਖਾ ਪਾਉਂਦੀ ਜਿਹੜੀ ਦੋਸਤੋ ਇਹ ਮੱਝ ਹੈਗੀ ਆ ਵੀਰ ਦੇ ਕੋਲ, ਤਾਜ਼ੀ ਸੂਈ ਆ, ਠੀਕ ਆ। ਤੇ ਠੀਕ ਆ, ਬਾਕੀ ਜਦੋਂ ਬਿਲਕੁਲ ਦੋਸਤੋ ਸ਼ਾਮ ਦੀ ਚਵਾਈ ਹੁੰਦੀ ਆ ਤੇ ਬਣਦੀ ਥਣ ਦੀ ਪੂਰਾ ਹੈ।
ਚਾਲੂ ਚੂਲੂ ਬਹੁਤ ਹੈ ਸੰਧੂ ਸਾਹਿਬ,
ਆਹ ਦੇਖੋ ਜੀ,
ਬੇਲ ਬੂਲ ਬਹੁਤ ਲੰਮੀ ਹੈ
ਠੀਕ ਆ। ਵੇਲ ਦੀ ਲੰਬਾਈ ਵੀ ਜੇ ਆਪਾਂ ਲੰਬਾਈ ਦੀ ਗੱਲ ਕਰੀਏ ਨਾ, ਲੰਬਾਈ ਵੀ ਪੂਰੀ ਆ, ਉਚਾਈ ਵੀ ਪੂਰੀ ਆ ਮੱਝ ਦੀ। ਤੇ ਬਾਕੀ ਹੈਵੀ ਬਾਡੀ weight ਆ, ਭਾਰੇ ਸਰੀਰ ਵਜਨ ਵਾਲੀ ਆਪਾਂ ਕਹਾਂਗੇ ਵੀ ਫੁੱਲ ਭਾਰੀ ਆ, ਠੀਕ ਆ। ਵੀ ਦੂਰੋਂ ਨੇੜਿਓਂ ਕਿਸੇ ਵੀਰ ਨੇ ਚੱਲ ਕੇ ਆਉਣਾ ਵੀ ਇੱਥੇ ਆ ਕੇ ਤੁਸੀਂ ਇਹ ਨਹੀਂ ਨਿਰਾਸ਼ ਹੋਵੋਗੇ ਵੀ ਹੈ ਨਾ ਵੀ ਛੋਟੀ ਜਿਹੀ ਮੱਝ ਆ ਕੋਈ, ਤੇ ਕਾਰੀ ਜਿਹੀ ਮੱਝ ਨਹੀਂ ਹੈਗੀ, ਡਬਲ ਆ। ਵੀ ਦੋ ਮੱਝਾਂ ਆਪਾਂ ਕਹਿ ਲਈਏ ਨਾ ਵੀ ਦੋ ਮੱਝਾਂ ਨੂੰ ਵਿੱਚ ਪਾਉਂਦੀ ਆ। ਤੇ ਆਹ ਵੇਖੋ ਤੁਸੀਂ, ਠੀਕ ਆ, ਲਹੂ ਪਿੱਤ ਵਾਲੀ ਆ। ਤੇ ਦੁੱਧ ਜਿਹੜਾ ਵੀਰਾਂ ਦਾ ਵੀ ਨਾਰਮਲੀ ਚੰਗਾ ਸੋਹਣਾ ਕੱਢਣਾ ਚਾਹੀਦਾ। ਬਾਕੀ ਹੁਣ ਹਜੇ ਬੌਲੇ ਤੇ ਆ, ਠੀਕ ਆ।
ਸੰਧੂ ਸਾਹਿਬ। ਇਹ ਸੰਧੂ ਸਾਹਿਬ ਇੱਕੇ ਘਰੋਂ ਵੇ ਦੋਵੇਂ ਮੱਝਾਂ ਆਈਆਂ ਵਾ ਤੇ ਇਹਦੀ ਮਤਲਬ ਉਹਨਾਂ ਗਰੰਟੀ ਸੋਲਾਂ ਲੀਟਰ ਦੀ ਦਿੱਤੀ ਘਰ ਵਾਲਿਆਂ ਨੇ।
ਹੂੰ ਜੀ।
ਤੇ ਦੇਖੋ ਲੱਗਦਾ ਵੀ ਹਵਾਨਾ ਗਾਂਹ ਨੂੰ ਵੀ ਆ, ਪਿੱਛੇ ਨੂੰ ਵੀ ਆ, ਕਾਫੀ ਆ, ਮਤਲਬ ਸੋਹਣੇ ਦੁੱਧ ਤੇ ਚੱਲਣ ਦੀ ਉਮੀਦ ਹੈ।
ਹੂੰ
ਜੈਡ ਬਲੈਕ ਹੈ ਬਾਕੀ ਸੰਧੂ ਸਾਹਿਬ।
ਬਿਲਕੁਲ ਜੀ, ਬਿਲਕੁਲ।
ਹਾਂ, ਸਿਰਫ ਇਹਦੇ ਵਿੱਚ ਇੱਕ ਕਮੀ ਆ ਵੀ ਸਿੰਗ ਥੋੜ੍ਹੀ ਜਿਹੀ
ਆ ਸਿੰਗ ਖੁੱਲੇ ਆ ਥੋੜਾ, ਸੂਬੇ ਦਾ ਵਿਖਾਲਾ ਪਸ਼ੂ ਜਿਹੜਾ ਕਹੋ ਕੁੰਡਾ ਚੂਰ ਹੁੰਦਾ, ਭਾਵੇਂ ਦੂਜੇ ਸੂਬੇ ਵੀ ਲੱਗਦੀ ਆ, ਪਰ ਇਸ ਤਰ੍ਹਾਂ ਵੀ ਹੁਣ ਚਲੋ ਖੁੱਲਾ ਸਿੰਗ ਆ, ਬਾਕੀ ਤੀਜਾ ਸੂਬਾ ਵੀ ਹੋ ਸਕਦਾ ਹੈ, ਠੀਕ ਆ ਜੀ।
ਸਿੰਗ ਖੁੱਲ੍ਹਾ ਵਾ। ਹਾਂਜੀ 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 ਥੋੜ੍ਹਾ ਸਿੰਘ, ਹਾਂਜੀ ਹਾਂਜੀ, ਤੇ ਉਹਦਾ ਕਰਕੇ ਰੇਟ ਦਾ ਵੀ ਫਰਕ ਪੈ ਜਾਣਾ ਜੀ।
ਹਾਂਜੀ ਹਾਂਜੀ। ਬਾਕੀ ਨਾਰਮਲ ਕਿੰਨੀ ਕੁ ਚਵਾਈ ਕਰਾਈ ਪਿਛਲੇ ਸੂਬਿਆਂ, ਕੁਛ ਪੁੱਛਿਆ ਹੀ ਹੋਊਗਾ ਜੀ।
ਹਾਂਜੀ ਹਾਂ ਸੰਧੂ ਸਾਹਿਬ, ਮਤਲਬ ਸੋਲਾਂ ਲੀਟਰ ਦੀ ਆਪਾਂ ਨੂੰ ਗਰੰਟੀ ਦਿੱਤੀ ਉਹਨਾਂ ਨੇ ਘਰ ਵਾਲਿਆਂ ਨੇ। ਇਹ ਵੀ ਉਹਨਾਂ ਦੇ ਕੋਲੋਂ ਆਈ, ਉਹ ਵੀ ਮੱਝ ਉਹਨਾਂ ਇੱਕੋ ਘਰੋਂ ਆਈਆਂ ਜੀ।
ਠੀਕ ਆ ਜੀ, ਠੀਕ ਆ।
ਹਾਂਜੀ
ਸੋ ਦੋਸਤੋ ਬਾਕੀ ਹੁਣ ਜਿਹੜਾ ਮੌਜੂਦਾ ਹੈਗਾ ਹੁਣ ਬੌਲੇ ਤੇ ਆ, ਬੇਸ਼ੱਕ ਚਵਾਈ ਕਰਿਓ, ਇਹ ਨਹੀਂ ਹੈਗਾ ਵੀ ਹੈ ਨਾ ਵੀ ਸੋਲਾਂ ਲੀਟਰ ਤਾਂ ਚਲੋ ਮਿਲਕ ਪੀਕ ਲੈਵਲ ਆ, ਸੋਲਾਂ ਲੀਟਰ ਤਾਂ ਚਲੋ ਪੀਕ ਲੈਵਲ ਹੋਵੇਗਾ, ਚਾਹੇ ਪੰਦਰਾਂ ਚਾਹੇ ਚੌਦਾਂ, ਕੁਛ ਵੀ ਆ।
ਹਾਂਜੀ। ਨਹੀਂ ਸੰਧੂ ਸਾਹਿਬ, ਜਿਹੜਾ ਵੀ ਚਵਾਈ ਦੋ ਟਾਈਮ ਕਰੇ, ਤਿੰਨ ਟਾਈਮ ਕਰੇ, ਬਾਕੀ ਹਾਂਜੀ ਨਹੀਂ ਅਜੇ ਤੇ ਚਲੋ ਬੋਲਾ ਹੀ ਆ, ਕੋਈ ਸੱਤ ਅੱਠ ਲੀਟਰ ਬੋਲਾ ਹੀ ਹੋਊਗਾ।
ਆਹ ਵੀ ਅੱਠ ਲੀਟਰ ਹੋਊਗਾ।
ਤੇ ਉਹ ਵੀ ਕੱਲ੍ਹ ਤੇ ਸੂਈ ਹੈ ਸੰਧੂ ਸਾਹਿਬ, ਤੁਹਾਨੂੰ ਪਤਾ।
ਬਿਲਕੁਲ ਜੀ। ਹੂੰ ਬਿਲਕੁਲ ਜੀ, ਗਿੱਲਾ ਨਾੜੂ ਬੱਚੇ ਦੇ ਨਾਲ ਆ।
ਹਾਂਜੀ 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 ਹਾਂਜੀ।
ਆਹ ਦਿਖਾ ਦਿੰਦੇ ਆਪਾਂ ਵੀ,
ਅਜੇ ਥਣਾ ਥਣਾ ਦੀ ਭਲ ਵੀ ਹੈਗੀ ਬਹਾਨੇ ਦੇ ਬੰਨੇ।
ਠੀਕ ਆ।
ਅੱਛਾ ਰਵੀਸ਼ੇਰ ਸਿੰਘ ਵੀਰੇ, ਕਿੰਨਾ ਮੁੱਲ ਕੀ ਆ ਇਸ ਮੱਝ ਤੇ, ਕੀ ਡਿਮਾਂਡ ਆ?
ਸਭ ਭਾਰੀ ਮੱਝ ਆ, ਸਿਰਫ ਸਿੰਗਾਂ ਦੀ ਗੈਰ ਕਰਕੇ ਇਹ ਇਸ ਵੇਲੇ ਆਪਾਂ ਇੱਕ ਲੱਖ ਦਸ ਹਜ਼ਾਰ ਕਰਦੇ, ਉਹਦੇ ਵਿੱਚੋਂ ਤਿੰਨ ਹਜ਼ਾਰ ਛੋਟ ਕਰਾਂਗੇ, ਇੱਕ ਲੱਖ ਸੱਤ ਹਜ਼ਾਰ ਦੀ ਮੱਝ ਦੇ ਦਾਂਗੇ ਸੰਧੂ ਸਾਹਿਬ।
ਹਾਂ, ਠੀਕ ਆ ਜੀ। ਇੱਕ ਲੱਖ ਸੱਤ ਹਜ਼ਾਰ ਦੀ, ਇੱਕ ਲੱਖ ਸੱਤ ਹਜ਼ਾਰ ਦੀ ਜਿਹੜੀ ਆ ਦੋਸਤੋ, ਠੀਕ ਆ, ਲੈ ਦੇ ਆ, ਹਾਂ ਨਾ ਹੈ।
ਹਾਂਜੀ ਹਾਂਜੀ
ਬਾਕੀ ਇੱਕ ਲੱਖ ਦਸ ਹਜ਼ਾਰ ਮੁੱਲ ਆ, ਕੋਈ ਵੀਰ ਆਪਦੇ ਹਿਸਾਬ ਨਾਲ ਵੀ ਮੁੱਲ ਲਗਾ ਸਕਦਾ, ਕੋਈ ਕਿਸੇ ਦਾ ਜਿਹੜਾ ਦੋਸਤੋ।
ਹਾਂਜੀ। ਸੰਧੂ ਸਾਹਿਬ ਮਿਲਕ ਵੇਨ ਵੀ ਬਹੁਤ ਸੋਹਣੀ ਆ, ਹਵਾਨੇ ਦੀ ਕੁਆਲਿਟੀ ਵੀ ਥੋੜ੍ਹੀ ਜਿਹੀ ਉਹਦਾ ਕਰਕੇ ਬੱਚੇ ਕਰਕੇ ਕਰਦੀ ਹੈ, ਕੈਮਰੇ ਕਰਕੇ ਮਤਲਬ ਚੰਗਾ।
ਇੱਕ ਲੱਖ ਸੱਤ ਹਜ਼ਾਰ ਦੀ ਹਾਂ ਨਾ ਜਿਹੜੀ ਦੋਸਤੋ, ਤੁਸੀਂ ਜ਼ਰੂਰ ਧਿਆਨ ਦੇ ਵਿੱਚ ਰੱਖ ਲਿਓ।
ਹਾਂ
ਵੱਡੀ ਮੱਝ ਆ, ਪਰ ਇੱਕ ਵਾਰੀ ਘਰੇ ਆ ਕੇ ਵੇਖ ਲਿਓ, ਠੀਕ ਆ।
ਹਾਂਜੀ
ਕਈ ਵਾਰ ਹੁੰਦਾ ਵੀ ਵਿਖਾਉਣ ਦੇ ਵਿੱਚ ਜਾਂ ਦੱਸਣ 'ਚ ਕੋਈ ਫਰਕ ਰਹਿ ਸਕਦਾ, ਪਰ ਆਪਦੀ ਨਿਰਖ ਪਰਖ ਤਸੱਲੀ ਨਾਲ ਕਰ ਲਿਓ।
ਹਾਂਜੀ। ਸੰਧੂ ਸਾਹਿਬ ਇਹੀ ਗੱਲ ਹੈ ਕਿ ਜਿਹੜੇ ਵੀ ਵੀਰ ਨੇ ਖਰੀਦਣੀ ਆ, ਵੇਖੋ ਹਰ ਬੰਦੇ ਦੀ ਆਪੋ ਆਪਣੀ ਸਮੱਸਿਆਵਾਂ ਪ੍ਰੋਬਲਮਸ ਹੁੰਦੀਆਂ ਘਰ ਦੀਆਂ, ਜਿੰਨੇ ਵੀ ਖਰੀਦਣੀ ਆ ਚਲੋ ਉਹਨੇ ਵੀ ਆਪਣੇ ਪੈਸੇ ਖਰਚਣੇ, ਦੁੱਧ ਚੋਣਾ ਵਾ ਆਪਣੀ ਜ਼ਰੂਰ।
ਬਿਲਕੁਲ ਜੀ। ਹਾਂਜੀ
ਇੱਥੋਂ ਆਪਾਂ ਇੰਨੇ ਪੈਸੇ ਸੰਧੂ ਸਾਹਿਬ ਲਾ ਸਕਦੇ ਹਾਂ ਤੇ ਪੰਜ ਸੱਤ ਸੌ ਹਜ਼ਾਰ ਰੁਪਏ ਦਾ ਆਪਾਂ ਤੇਲ ਵੀ ਬਾਲ ਸਕਦੇ, ਕੋਈ ਵੱਡੀ ਗੱਲ ਨਹੀਂ ਆ।
ਜੀ, ਬਿਲਕੁਲ ਜੀ,
ਹਾਂਜੀ, ਤੇ ਉਹਦੇ ਨਾਲ ਇਹ ਵੀ ਤਸੱਲੀ ਹੋ ਜਾਂਦੀ ਆ।
ਬਿਲਕੁਲ ਜੀ,
ਹੁਣ ਮੈਂ ਕੋਈ ਚੀਜ਼ ਖਰੀਦਦਾ, ਮੈਂ ਵੀ ਆਪਣੀ ਤਸੱਲੀ ਕਰਕੇ, ਪੂਰੀ ਤਸੱਲੀ ਕਰਕੇ ਆਪਣੇ ਵੱਲੋਂ ਲਿਆਈ ਦੀ ਆ ਜੀ।
ਬਿਲਕੁਲ ਬਿਲਕੁਲ ਠੀਕ ਆ।
ਹਾਂਜੀ।
ਇਸ ਤੋਂ ਬਾਅਦ ਇੱਕ ਵੀਰ ਅਗਲੀ ਇਹ ਮੱਝ ਆ ਗਈ ਆਪਣੇ ਕੋਲ।
ਇਹ ਸੰਧੂ ਸਾਹਿਬ ਇੱਕ ਇਹ ਵੀ ਮੱਝ ਲੈਣੀ ਦੇਣੀ ਕੀ ਆਈ ਆਪਣੇ ਕੋਲ, ਤੇ ਦੁੱਧ ਛੇ ਲੀਟਰ ਆ ਜੀ।
ਹਾਂਜੀ, ਛੇ ਕਿਲੋ ਛੇ ਲੀਟਰ ਦੁੱਧ ਦੇ ਥੱਲੇ ਆ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਸੂਆ ਵੀਰ ਤੀਜਾ ਚੌਥਾ ਤਾਂ ਹੋਵੇਗਾ, ਚੌਥਾ ਹੀ ਹੋਊ।
ਨਹੀਂ ਸੂਆ ਤੇ ਚਲੋ ਤਾਂ ਹੀ ਹੋਊਗੀ, ਹਾਂ ਪੰਜਵੇਂ ਛੇਵੇਂ ਹੀ ਹੋਊਗੀ।
ਹਾਂ, ਜ਼ਿਆਦੇ ਸੂਬਿਆਂ 'ਚ ਹੀ ਹੈ ਨਾ। ਹਾਂ, ਜ਼ਿਆਦੇ ਸੂਬਿਆਂ 'ਚ।
ਹਾਂਜੀ ਹਾਂਜੀ, ਛੇਵੇਂ ਤੋਂ ਵੀ ਮਤਲਬ ਪੱਲੇ ਨਹੀਂ ਹੈਗੀ।
ਹਾਂਜੀ ਹਾਂਜੀ ਹਾਂਜੀ।
ਤੇ ਇਹ ਆ ਵੀ ਟੀਕਾ ਟੂਕਾ ਲਾਉਣ ਦੀ ਜ਼ਰੂਰਤ ਨਹੀਂ ਪੈਂਦੀ ਸੰਧੂ ਸਾਹਿਬ, ਪਹਾੜੇ ਤੇ ਆ ਦੋਵੇਂ ਟਾਈਮ ਮਿਲਦੀ ਆ ਜੀ।
ਪਹਾੜੇ 'ਤੇ ਹੀ ਹੈ ਜੀ। ਪਹਾੜੇ ਚਾਰ ਤੇ ਜਿਹੜੀ ਦੋਸਤੋ ਇਹ ਮਿਲਦੀ ਆ। ਸੂਆ ਚਾਹੇ ਵੀਰ ਹਰ ਇੱਕ ਦੀ ਆਪੋ ਆਪਣੀ ਸਮਝ, ਇਹਨੂੰ ਆਪਾਂ ਤੀਜਾ ਨਹੀਂ ਕਹਿ ਸਕਦੇ, ਤੀਜੇ ਸੂਬੇ ਦੀ ਵੀ ਜਿਹੜੀ ਮੱਝਾਂ ਦੀ ਬੇਇੱਜ਼ਤੀ ਹੋ ਜਾਂਦੀ ਆ, ਵੀ ਪੰਜਵਾਂ ਛੇਵਾਂ ਸੂਆ ਵੀ ਹੋ ਸਕਦਾ, ਆਪੋ ਆਪਣੀ ਸਮਝ ਆ ਬਾਕੀ।
ਹਾਂਜੀ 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 ਹੈਗਾ ਵਾ ਜੀ, ਹੈਗਾ। ਹਾਂਜੀ ਹਾਂਜੀ।
ਤੇ ਛੇ ਲੀਟਰ ਜਿਹੜਾ ਹਾਜ਼ਰ ਆ। ਅੱਗੇ ਵੀਰ ਆਪਣਾ ਰਵੀਸ਼ੇਰ ਸਿੰਘ ਵੀਰ, ਅੱਗੇ ਬਣੀ ਆ ਜਾਂ ਕਿਵੇਂ ਆ?
ਹਾਜ਼ਰ ਦੁੱਧ ਆ। ਨਹੀਂ ਸੰਧੂ ਸਾਹਿਬ ਅਜੇ ਨਹੀਂ ਕੋਈ ਬਣੀ ਨਹੀਂ ਹੈਗੀ ਆਪਣੇ ਕੋਲ ਆ ਕੇ, ਤੇ ਹੁਣ ਮਤਲਬ ਰੁੱਤ ਚੰਗੀ ਆਦੀ ਬਣ ਜਾਊਗੀ, ਪਰ ਆਪਣੇ ਐਵੇਂ ਗਲਤ ਗੱਲ ਨਹੀਂ, ਤੇ ਆਪਣੇ ਕੋਲ ਇਦਾਂ ਹੀ ਆ ਜੀ।
ਹਾਂ ਹਾਂਜੀ, ਨਹੀਂ ਬਿਲਕੁਲ ਜੀ, ਜੋ ਮੌਜੂਦਾ ਹੈਗੀ ਖਾਲੀ ਮੰਨ ਕੇ ਛੇ ਲੀਟਰ ਦੁੱਧ ਮੰਨ ਕੇ ਲੈ ਕੇ ਜਾ ਸਕਦਾ ਕੋਈ।
ਹਾਂਜੀ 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 ਸੰਧੂ ਸਾਹਿਬ।
ਤੇ ਇਹਦਾ ਮੁੱਲ ਵੀਰ ਕਿੰਨਾ ਰੱਖਿਆ ਫਿਰ?
ਸੰਧੂ ਸਾਹਿਬ ਮੁੱਲ ਆਪਾਂ ਇਹਦੇ ਹਿਸਾਬ ਨਾਲ ਪੈਂਤੀ ਹਜ਼ਾਰ ਰੁਪਈਆ ਮੁੱਲ ਆ ਜੀ, ਹੋਰ ਹਜ਼ਾਰ ਰੁਪਈਆ ਮਾਣ ਤਾਣ ਕਰ ਦਾਂਗੇ ਜੀ।
ਹਾਂਜੀ, ਠੀਕ ਆ ਜੀ, ਚੌਂਤੀ ਹਜ਼ਾਰ ਦੀ ਹੋ ਜੂਗੀ।
ਹਾਂਜੀ ਹਾਂਜੀ ਹਾਂਜੀ।
ਇਹਨੂੰ ਵੀ ਖੋਲ ਦਿਓ ਬਾਈ ਕੁਲਵੰਤ, ਖੋਲ ਦਿਓ।
ਇਹ ਆ ਕਿ ਚਲੋ ਗਰਮੀਆਂ ਵਿਚਾਰੀਆਂ ਕੱਢੀ ਜਾਣੀਆਂ।
ਹੂੰ ਲਓ ਵੀ ਦੋਸਤੋ, ਠੀਕ ਆ।
ਹਾਂ
ਮੱਝ ਸੂਬਿਆਂ ਦੇ ਵਿੱਚ ਬੇਸ਼ੱਕ ਹੈਗੀ ਆ, ਪਰ ਜਿਹੜੀ ਇੱਕ ਆਪਾਂ ਘਰੇਲੂ ਕਬੀਲਦਾਰੀ ਕਹਿ ਲਈਏ ਨਾ ਵੀ ਉਹ ਚੱਲਦੀ ਫਿਲਹਾਲ ਹੈਗੀ ਆ, ਵੀ ਬਿਲਕੁਲ ਪੈਂਤੀ ਹਜ਼ਾਰ ਮੁੱਲ ਆ ਤੇ ਚੌਂਤੀ ਹਜ਼ਾਰ ਦੀ ਲੈ ਦੇ ਆ।
ਹਾਂਜੀ।
ਠੀਕ ਆ, ਚੌਂਤੀ ਹਜ਼ਾਰ ਦੀ ਜਿਹੜੀ ਲੈ ਦੇ ਆ
ਚੌਂਤੀ ਹਜ਼ਾਰ ਦੀ ਦੇ ਦਾਂਗੇ। ਹਾਂਜੀ, ਦੁੱਧ ਸੰਧੂ ਸਾਹਿਬ ਹੈਗਾ ਜੀ ਛੇ ਲੀਟਰ ਦੇ ਥੱਲੇ।
ਜੀ।
ਹਾਂਜੀ, ਤੇ ਮਿਲਦੀ ਬਾਕੀ ਇਹ ਆ ਸੀਲ ਆ।
ਹੂੰ ਹੂੰ
ਸੰਧੂ ਸਾਹਿਬ ਹਰ ਬੰਦੇ ਦੀ ਆਪੋ ਆਪਣੀ ਮੁਸ਼ਕਿਲ ਆ, ਪ੍ਰੋਬਲਮਸ ਹੈਗੀਆਂ ਨਾ, ਤੇ ਹਰ ਗਾਹਕ ਕੋਈ ਲੱਖਾਂ ਦਾ ਵੀ ਆ, ਕੋਈ ਵਿਚਾਰਾ ਛੋਟੇ ਵਾਲਾ ਵੀ ਆ।
ਜੀ ਜੀ ਜੀ। ਗੱਲ ਇਹ ਨਾ ਵੀਰ, ਕੋਈ ਕਿਸੇ ਨੂੰ ਪੈਂਤੀ ਹਜ਼ਾਰ ਵਾਲੀ ਚੀਜ਼ ਚਾਹੀਦੀ ਆ ਤੇ ਕਿਸੇ ਨੂੰ ਇੱਕ ਲੱਖ ਪੈਂਤੀ ਵਾਲੀ ਵੀ ਚਾਹੀਦੀ ਆ, ਠੀਕ ਆ।
ਹਾਂਜੀ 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 ਹਾਂਜੀ
ਤੇ ਜਿਵੇਂ ਤੁਸੀਂ ਗੱਲ ਪਹਿਲੀਆਂ 'ਚ ਕੀਤੀ ਵੀ ਦੁਕਾਨਦਾਰੀ, ਇਹਦੇ 'ਚ ਸਮਾਨ ਹਰ ਇੱਕ ਤਰ੍ਹਾਂ ਦਾ ਰੱਖਣਾ ਪੈਂਦਾ।
ਹਾਂਜੀ ਹਾਂਜੀ। ਇਹ ਆਪਣੇ ਕੋਲ ਲੈਣੀ ਦੇਣੀ ਚਾਹੀਦੀ, ਕੋਸ਼ਿਸ਼ ਤੇ ਕਰੀਦੀ ਆ ਕਿ ਚੰਗਾ ਹੀ ਡੰਗਰ ਲਈਏ ਨਾ, ਪਰ ਚਲੋ ਕਈ ਵਾਰੀ ਆ ਜਾਂਦੇ ਆ ਤੇ ਮਾੜੀ ਵੀ ਨਹੀਂ ਆ ਇੰਨੇ ਇੰਨੇ ਦੇ ਵਿੱਚ।
ਹਾਂ ਹਾਂਜੀ ਹਾਂਜੀ ਬਿਲਕੁਲ।
ਵੇਖੋ ਤੀਹ ਹਜ਼ਾਰ ਰੁਪਈਏ ਦੇ ਜਦੋਂ ਮਰਜ਼ੀ ਬੰਦਾ, ਮੈਂ ਕਹਿਣਾ ਨਹੀਂ ਚਾਹੁੰਦਾ, ਦੋ ਨੰਬਰ 'ਚ ਵੀ ਜਾਂਦੀਆਂ।
ਬਿਲਕੁਲ ਜੀ ਬਿਲਕੁਲ। ਬਿਲਕੁਲ ਜੀ ਬਿਲਕੁਲ।
ਹਾਂਜੀ, ਬਾਕੀ ਇਹ ਗਰਮੀਆਂ ਕਢਾਉਣ ਵਾਲੀ ਕੋਈ ਕਰਮ ਵਾਲੀ ਜੇ ਬਣ ਗਈ ਤੇ ਗਾਂਹ ਕੇ ਚਲੋ ਜਿੰਨੀ ਰੇਂਜ ਦੀ ਆ ਠੀਕ ਹੈ।
ਚਲੋ। ਬਿਲਕੁਲ ਜੀ। ਹੂੰ। ਲਓ ਵੀ ਦੋਸਤੋ, ਇਹ ਮੱਝ ਹੈਗੀ ਆ, ਬਿਲਕੁਲ ਛੋਟਾ ਜਿਹਾ ਭਾਅ ਹੈ, ਵਾਜਬ ਜਿਹਾ ਰੇਟ ਆ, ਠੀਕ ਆ।
ਹਾਂਜੀ
ਨਾਰਮਲ ਇੰਨੇ ਦੀਆਂ ਕੱਟੀਆਂ ਹੀ ਆਉਂਦੀਆਂ ਨੇ ਤੇ ਵੀਰ ਦਾ ਕਹਿਣ ਦਾ ਮਤਲਬ ਇਹ ਹੈ ਵੀ ਛੇ ਕੁ ਲੀਟਰ ਦੀ ਚਵਾਈ ਤੁਸੀਂ ਕਰ ਲਓ ਜਿੰਨਾ ਚਿਰ ਤੱਕ ਦੁੱਧ ਪਿਆਉਂਦੀ ਆ।
ਹਾਂਜੀ
ਉਸ ਤੋਂ ਬਾਅਦ ਤੁਸੀਂ ਨਾਰਮਲ ਜੇ ਗੱਭਣ ਰਹਿ ਜਾਂਦੀ ਆ ਆਉਣ ਵਾਲੇ ਸਮੇਂ ਦੇ ਵਿੱਚ, ਤਾਂ ਜਿਹੜਾ ਦੋਸਤੋ ਵਾਧੇਬੰਦੀ ਇਹ ਹੈਗੀ ਵੀ ਕੱਲ੍ਹ ਅਗਲਾ ਨਵਾਂ ਸੂਆ ਫਿਰ ਤਿਆਰ ਹੋ ਜਾਊਗਾ ਤਾਂ ਦੁੱਧ ਜਿਹੜਾ ਦੋਸਤੋ ਸਾਲ ਭਰ ਦਾ ਫਿਰ ਆਪਾਂ ਇੱਕ ਆਸ ਰੱਖ ਸਕਦੇ ਹਾਂ ਇਸ ਮੱਝ ਤੋਂ, ਠੀਕ ਆ।
ਹਾਂਜੀ ਬਾਕੀ ਸਾਨੂੰ ਨਹੀਂ ਬਣ ਵੀ ਜਾਊਗੀ ਅੱਗੇ। ਹਾਂਜੀ ਹਾਂਜੀ ਹਾਂਜੀ
ਤੇ ਪੈਂਤੀ ਹਜ਼ਾਰ ਜਿਹੜੀ ਇਹਦੀ ਮੰਗ ਆ, ਚੌਂਤੀ ਹਜ਼ਾਰ ਦੀ ਲੈ ਦੇ ਆ।
ਸੰਧੂ ਸਾਹਿਬ, ਸਭ ਤੋਂ ਵੱਡੀ ਗੱਲ ਇਹ ਹੈ ਕਿ ਸੀਲ ਸਲਾਗੇ ਆ, ਦੋ ਮਿੰਟ ਤੋਂ ਪਹਿਲਾਂ ਪਸਮ ਜਾਂਦੀ ਆ ਪਹਾੜੇ ਜੱਟ ਤੇ, ਦੋਵੇਂ ਟਾਈਮ ਚੋਈਦੀ ਹੈ ਜੀ।
ਹਾਂਜੀ। ਹੂੰ ਬਿਲਕੁਲ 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 ਬਿਲਕੁਲ।
ਹਾਂਜੀ, ਮੇਰੇ ਤੋਂ ਆਈ ਨੂੰ ਬਾਬਾ ਹੋ ਗਏ।
ਤੇ ਚੌਂ ਥਣਾਂ ਦੀ ਵੀ ਹੈ ਓਕੇ ਰਿਪੋਰਟਾਂ ਹਨਾ।
ਬਿਲਕੁਲ ਜੀ ਬਿਲਕੁਲ, ਚਵਾਈ ਚ ਵੀ ਸਾਫ਼ ਹੈ ਜੀ।
ਆ ਲਓ ਜੀ, ਠੀਕ ਆ। ਇਸ ਤੋਂ ਬਾਅਦ ਫਿਰ ਅਗਲਾ ਪਸ਼ੂ ਕਿਹੜਾ ਦਿਖਾਈਏ?
ਸੰਧੂ ਸਾਹਿਬ, ਆਪਣੇ ਕੋਲ ਦੋ ਕੱਟੀਆਂ ਵਾ ਜੀ, ਕੱਟੀਆਂ ਝੋਟੀਆਂ।
ਹਾਂਜੀ, ਆ ਜਾਓ। ਅੱਛਾ ਜੀ।
ਇੱਕ ਤੇ ਮਤਲਬ ਮੈਂ ਕਹੂੰਗਾ ਕਿ ਦੁਨੀਆ ਬਹੁਤ ਤਾਂ ਚਲੇ ਗਈ ਆ, ਹੁਣ ਇਸ ਵੇਲੇ ਮੋਹਰਾ ਜਿਹੜੀ ਆ ਤੀਹ ਵੀ ਪਲੱਸ ਕਰ ਗਈ ਆ, ਨੀਲੀ ਦਾ ਵੀ ਵੀਹ ਪਲੱਸ ਕਰ ਗਈ, ਇੱਕੀ ਬਾਈ ਤੇਈ ਤੱਕ ਵੀ ਪਹੁੰਚ ਗਈ ਆ।
ਹਾਂਜੀ। ਹਾਂਜੀ। ਹੂੰ।
ਪਰ ਚਲੋ ਆਪਣੇ ਕੋਲ ਵੀ ਇਹ ਆ ਨਾ ਚੰਗੀ ਮੱਝ ਦੀ ਜਿਹੜੀ ਆ ਝੋਟੀ ਆ।
ਜੀ, ਠੀਕ ਆ, ਠੀਕ ਆ।
ਹਾਂਜੀ, ਪਿਛਲੇ ਤੋਂ ਪਿਛਲੇ ਸੂਏ ਦੀ ਆ।
ਹਾਂ, ਆ ਦਿਖਾਇਓ ਮਾੜਾ ਫੇਸ ਬਈ, ਕਰਿਓ ਇਹਨੂੰ ਦਿਖਾਈਏ।
ਇਹ
ਇਹ ਨੀਲੀ ਰਾਵੀ ਦੀ ਕੱਟੀ ਆ ਦੋਸਤੋ, ਖੀਰੀ ਆ ਮੂੰਹੋਂ ਮੂੰਹੋਂ ਖੀਰੀ ਆ।
ਹਾਂਜੀ ਹਾਂਜੀ ਹਾਂਜੀ
ਦੋ ਕੁ ਸਾਲ ਦੀ ਤੁਸੀਂ ਜਿਹੜੀ ਉਮਰ ਮੰਨ ਲਓ, ਠੀਕ ਆ।
ਦੋ ਸਾਲ ਤੋਂ ਉੱਪਰ ਹੋ ਗਈ ਆ ਜੀ, ਉਹਦੇ ਪਿਛਲੇ ਤੋਂ ਪਿਛਲੇ ਸੂਏ ਦੀ ਉਹ ਆਪਣੀ ਮੱਝ ਦੀ।
ਠੀਕ ਆ, ਦੋ ਕੁ ਸਾਲ ਉਮਰ ਮੰਨ ਸਕਦੇ ਹੋ, ਪੌਣੇ ਕੁ ਦੋ ਸਾਲ, ਦੋ ਕੁ ਸਾਲ ਉਮਰ ਹੈਗੀ।
ਨਹੀਂ, ਦੋ ਸਾਲ ਤੋਂ ਉੱਪਰ ਹੋ ਗਈ ਹੈ ਜੀ।
ਦੋ ਸਾਲ ਤੋਂ ਉੱਪਰ ਆ ਜੀ।
ਹਾਂਜੀ ਹਾਂਜੀ ਇਹ ਹੋ ਗਈ ਹੈ ਦੋ ਸਾਲ ਤੇ ਦੋ ਕੁ ਮਹੀਨੇ ਦੇ ਕਰੀਬ।
ਠੀਕ ਆ, ਹਜੇ ਮੂੰਹੋਂ ਖੀਰੀ ਆ, ਠੀਕ ਆ।
ਹਾਂਜੀ, ਬਾਕੀ ਚਲੋ
ਆਪਾਂ ਜਿਹੜੀ ਦੋਸਤੋ ਚੈੱਕ ਕੀਤੀ ਆ, ਮੂੰਹੋਂ ਖੀਰੀ ਆ, ਕੱਟੀ ਬਹੁਤ ਪੂਰੀ ਸ਼ੌਕੀਨ ਹੈਗੀ ਆ, ਵੇਖੋ, ਠੀਕ ਆ।
ਹਾਂਜੀ ਚਲੋ ਅਸੀਂ ਖੋਲ ਲਈ।
ਤੇ ਖੋਲ ਕੇ ਦਿਖਾ ਦਿਓ। ਬਾਕੀ ਮੱਝ ਵੀ ਇਹ ਘਰ ਦੀ ਮੱਝ ਦੀ ਹੈ ਨਾ ਜੀ। ਵੱਡੀ ਜਿਹੜੀ ਮੱਝ ਹੁਣ ਮਿਲਕਿੰਗ ਤੇ ਸੋਹਣੀ ਚੱਲਦੀ ਆ, ਅਠਾਰਾਂ ਸਤਾਰਾਂ ਕਿਲੋ ਵਾਲੀ ਇਸ ਦੀ ਮਦਰ ਦਾ ਜਿਹੜਾ ਰਿਕਾਰਡ ਆ।
ਹਾਂਜੀ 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 ਵੱਡੀ ਮੱਝ। ਹਾਂਜੀ ਹਾਂਜੀ ਹਾਂ
ਬੇਸ਼ੱਕ ਕੋਈ ਵੀਰ ਹੁਣ ਇਹਦੀ ਮਦਰ ਸੂਈ ਆ, ਇਹਦੀ ਮਦਰ ਸੂਈ ਆ, ਤੇ ਤੁਸੀਂ ਚੁਆਈ ਜਿਹੜੀ ਇਹਦੀ ਮਦਰ ਦੀ ਕਰ ਸਕਦੇ ਹੋ, ਵੇਖ ਸਕਦੇ ਹੋ, ਠੀਕ ਆ ਜੀ।
ਹਾਂਜੀ ਹਾਂਜੀ
ਤੇ ਆਹ ਮਦਰ ਦੇ ਕੋਲੇ ਜਾ ਰਹੀ ਆ, ਆਪਾਂ ਤੁਹਾਨੂੰ ਨਾਲ ਹੀ ਮਦਰ ਦਿਖਾ ਦਾਂਗੇ ਜੀ। ਆਹ ਦੇਖੋ ਜੀ।
ਮੈਂ ਤਾਂ ਇਹ ਵੀ ਚੰਗੀ ਬਲੱਡ ਲਾਈਨ ਦੀ ਹੈਗੀ ਆ।
ਹਾਂਜੀ।
ਦੋ ਚੀਜ਼ਾਂ ਕਈ ਵਾਰ ਮਿਲਦੀਆਂ ਔਖੀਆਂ ਜਾਂਦੀਆਂ।
ਠੀਕ।
ਨੀਲੀ ਰੰਗ ਦੇ ਵਿੱਚ ਅਕਸਰ ਕੀ ਆ, ਸਿੰਗ ਖੁੱਲ੍ਹਾ ਆ ਜਾਂਦਾ।
ਹਾਂ ਹਾਂ ਹਾਂ।
ਤੁਸੀਂ ਸਿੰਗੀ ਵੇਖੋ ਕਿੰਨੀ ਆ, ਤੇ ਮਤਲਬ ਇਹ ਮੈਂ ਗਰੰਟੀ ਨਾਲ ਕਹਿੰਦਾ ਵਾਂ ਜਿਹੜੀ ਪਹਿਲਾਂ ਨੇ ਬਾਰਾਂ ਤੋਂ ਪਲੱਸ ਜਾਣਾ, ਬਾਰਾਂ ਤੇਰਾਂ ਦੇ ਕਰੀਬ।
ਹਾਂ ਹਾਂ। ਹਾਂ।
ਚਲੋ ਦੂਜੇ ਸੂਏ ਦੇ ਸੋਲਾਂ ਸਤਾਰਾਂ ਤੇ ਜਾਣਾ ਹੀ ਜਾਣਾ ਇਹਨੇ ਹਨਾ ਕਰਾਉਣੀ ਆ।
ਹੂੰ। ਬਿਲਕੁਲ ਜੀ। ਹਾਂਜੀ।
ਹਾਂਜੀ ਹਾਂਜੀ ਇੱਕ ਕਹਿਣ ਵਾਲੀਆਂ ਗੱਲਾਂ ਹੁੰਦੀਆਂ ਵਾ, ਇੱਕ ਲਾਈਵ ਚੋਈ ਵੀ ਆਪਾਂ ਦੋਵਾਂ ਦੀ ਕਰਾਉਣੀ ਆ, ਪਤਾ ਲੱਗ ਹੀ ਜਾਣਾ ਵਾ।
ਚਲੋ ਜੀ। ਬਿਲਕੁਲ। ਇਹ ਘਰੇਲੂ ਜਿਹੜੀ ਦੋਸਤੋ ਘਰ ਦੀ ਮੱਝ ਆ ਨੀਲੀ ਰਾਵੀ ਦੀ, ਉਹਦੀ ਬੱਚੀ ਆ, ਪਿਛਲੇ ਤੋਂ ਪਿਛਲੇ ਸੂਬੇ ਦੀ ਆ, ਠੀਕ ਆ।
ਹਾਂਜੀ, ਪਿਛਲੇ ਤੋਂ ਪਿਛਲੇ ਸੂਏ ਦੀ।
ਦੋ ਸਾਲ ਹੋ ਗਏ ਆ, ਦੋ ਸਾਲ ਪਹਿਲਾਂ ਦੀ ਜਿਹੜੀ ਆ ਦੋਸਤੋ ਸੂਈ ਸੀਗੀ ਇਸਦੀ ਮਦਰ, ਉਹਦੀ ਜਿਹੜੀ ਕੱਟੀ ਆ ਵੀਰ ਹੋਣਾ ਦੇ ਕੋਲ ਆ।
ਹਾਂਜੀ, ਦੋ ਸਾਲ ਤੋਂ ਦੋ ਕੁ ਮਹੀਨੇ ਉੱਪਰ ਹੋ ਗਏ ਆ ਜੀ। ਹਾਂਜੀ
ਚੰਗੀਆਂ ਬਿਲਕੁਲ ਬਰੀਕੀਆਂ ਹੈਗੀਆਂ ਕੱਟੀ ਦੇ ਵਿੱਚ। ਹਾਂਜੀ, ਲੈ ਜਾਓ ਜੀ।
ਠੀਕ ਆ। ਬਾਕੀ ਮਦਰ ਜਿਹੜੀ ਆ ਤੁਸੀਂ ਸਾਹਮਣੇ ਦੇਖ ਸਕਦੇ ਹੋ, ਉਹ ਮਦਰ ਹੈਗੀ ਆ, ਠੀਕ ਆ ਜੀ।
ਹਾਂਜੀ।
ਲਾਈਵ ਮਿਲਕਿੰਗ ਵੀਰ ਆਂਦਾ ਇਹ ਆਪਾਂ ਕਰਾਵਾਂਗੇ ਜ਼ਰੂਰ, ਇਸ ਮੱਝ ਦੀ ਲਾਈਵ ਮਿਲਕਿੰਗ ਹੋਵੇਗੀ। ਇਸ ਦੀ ਜਿਹੜੀ ਬੱਚੀ ਹੈਗੀ ਆ, ਠੀਕ ਆ। ਚਾਹਵਾਨ ਵੀਰ ਤੁਸੀਂ ਜ਼ਰੂਰ ਖਰੀਦ ਸਕਦੇ ਹੋ। ਮੁੱਲ ਜਿਹੜਾ ਖਾਸ ਤੌਰ ਤੇ ਆਪਾਂ ਪੁੱਛ ਲੈਂਦੇ ਆ। ਬਾਈ ਰਵੀਸ਼ੇਰ ਸਿੰਘ, ਕਿੰਨੀ ਡਿਮਾਂਡ ਹੋਊਗੀ ਝੋਟੀ ਦੀ?
ਮਤਲਬ ਉੱਚੀ ਵੇਚਣੀ ਹੈ ਨਾ, ਮਤਲਬ ਵਾਕਿਆ ਝੋਟੀ ਵੀ ਸ਼ੌਕੀਨ ਆ ਤੇ ਵੇਚਣੀ ਵੀ ਆਪਾਂ, ਮਤਲਬ ਮੇਰੇ ਸ਼ੈੱਡ ਦੀ ਸ਼ਾਨ, ਜਿੱਥੋਂ ਤੱਕ ਮੇਰੀ ਸ਼ਾਨ ਹੈ ਨਾ, ਕੁਝ ਕਾਰਨਾਂ ਕਰਕੇ ਮੈਂ ਵੇਚਣਾ ਪਿਆ, ਮਤਲਬ ਕਈ ਮਜਬੂਰੀਆਂ ਹੋ ਜਾਂਦੀਆਂ ਗੱਲਾਂ ਬਾਤਾਂ।
ਹਾਂਜੀ। ਹਾਂ ਹਾਂ ਬਿਲਕੁਲ ਜੀ, ਬਿਲਕੁਲ ਜੀ।
ਤੇ ਮੁੱਲ ਜਿਹੜਾ ਫੋਨ 'ਤੇ ਕਰੂੰਗਾ ਜੀ, ਤੇ ਮੁੱਲ ਉੱਚਾ ਹੋਊਗਾ ਜੀ, ਜਿਹੜੇ ਵੀਰ ਨੇ ਲੈਣੀ ਹੈ ਨਾ, ਤੇ ਮਤਲਬ ਉਹੀ ਫੋਨ ਕਰੇ, ਮਤਲਬ ਮੁੱਲ ਇਹਦਾ ਉੱਚਾ ਹੋਊਗਾ ਜੀ।
ਠੀਕ ਹੈ ਜੀ। ਹੂੰ ਹੂੰ
ਇਹ ਅਣਮੁੱਲੀਆਂ ਚੀਜ਼ਾਂ ਜਿਹੜੀਆਂ ਮਤਲਬ ਮਿਲਦੀਆਂ ਨਹੀਂ ਆ।
ਬਿਲਕੁਲ, ਨਹੀਂ ਮਿਲਦੀਆਂ ਜੀ, ਬਿਲਕੁਲ।
ਹਾਂਜੀ ਹਾਂਜੀ, ਅਣਮੁੱਲੀਆਂ ਚੀਜ਼ਾਂ ਦੇ ਵਿੱਚੋਂ ਮੈਂ ਇਹਨੂੰ ਮੰਨਦਾ। ਦੇਖੋ,
ਸੋ ਚਾਹਵਾਨ ਵੀਰ ਤੁਸੀਂ ਜ਼ਰੂਰ ਜਿਹੜਾ ਦੋਸਤੋ ਖਰੀਦ ਸਕਦੇ ਹੋ, ਠੀਕ ਆ।
ਹਾਂਜੀ, ਸ਼ੌਕੀਨੀਆਂ ਵੀ ਪੂਰੀਆਂ ਵਾ ਜੀ।
ਤੇ ਪੂਰੀ ਵਧੀਆ ਕੁਆਲਿਟੀ ਆ, ਹਰ ਪਾਸਿਓਂ ਚੰਗੀ ਕੁਆਲਿਟੀ ਆ, ਠੀਕ ਆ।
ਨਾਲ ਉਹਨੂੰ ਵੀ ਜੀ।
ਨਾਲ ਇਸ ਦੀ ਮਦਰ ਤੁਸੀਂ ਵੇਖ ਲਓ।
ਹਾਂਜੀ
ਕਿਸੇ ਵੀਰ ਨੇ ਸ਼ਾਮ ਦੀ ਚੁਆਈ ਕਰਨੀ ਹੋਗੀ, ਮਦਰ ਵੀ ਇਸ ਦੀ ਬਿਲਕੁਲ ਤਾਜ਼ੀ ਸੂਈ ਆ।
ਹਾਂਜੀ
ਤੇ ਚੁਆਈ ਤੁਸੀਂ ਵੇਖ ਸਕਦੇ ਹੋ, ਵਾਕਈ ਖੁਸ਼ ਹੋ ਜਾਓਗੇ ਚੁਆਈ ਵੇਖ ਕੇ, ਦੁੱਧ ਚੰਗੇ ਮਿਲਕ ਤੇ ਚੱਲਣ ਡਈ ਆ। ਇਸ ਤੋਂ ਬਾਅਦ ਵੀਰ ਰਵੀਸ਼ੇਰ ਸਿੰਘ, ਜਿਹੜੀ ਇਹ ਮੱਝ ਏ, ਚਲੋ ਆਪਾਂ ਕੱਟੀ ਦਿਖਾ ਦਿੰਦੇ ਆ।
ਹਾਂਜੀ ਹਾਂਜੀ
ਇੱਕ ਇਹ ਮੱਝ ਆਪਣਾ ਸੇਲ ਕਰਨ ਦਾ ਪ੍ਰੋਗਰਾਮ ਹੈਗਾ, ਨੀਲੀ ਦੀ ਜਿਹੜੀ ਮੱਝ ਚੰਗੇ ਦੁੱਧ ਤੇ ਚੱਲਣ ਡਈ ਆ।
ਹਾਂਜੀ, ਕਰਾ ਕੇ ਕਰਨੀ ਆ।
ਹਾਂਜੀ
ਹਾਂਜੀ ਹਾਂਜੀ, ਲਾਈਵ ਚਵਾਈ ਕਰਾ ਕੇ ਨਾ ਫਿਰ ਆਪਾਂ ਕਰਾਂਗੇ, ਦੋਵਾਂ ਦੀ ਲਾਈਵ ਚਵਾਈ ਕਰਾਉਣੀ ਹੈ ਜੀ, ਕੋਈ ਅਪ੍ਰੈਲ, ਦੋ ਤਿੰਨ ਅਪ੍ਰੈਲ ਦੇ ਕਰੀਬ।
ਹਾਂਜੀ, ਠੀਕ ਆ ਜੀ, ਠੀਕ ਆ, ਠੀਕ ਆ।
ਹਾਂਜੀ ਹਾਂਜੀ,
ਸੋ ਦੋਸਤੋ ਤੁਸੀਂ ਵੈਸੇ ਜਿਹੜੀ ਆ ਵੀਰ ਨੇ ਦੱਸ ਦਿੱਤੀ ਆ, ਬਾਕੀ ਜੇਕਰ ਕਿਸੇ ਵੀਰ ਨੇ ਖਰੀਦਣੀ ਹੈ ਨਾ ਇਹ ਮੱਝ, ਤੁਸੀਂ ਖਰੀਦ ਸਕਦੇ ਹੋ।
ਸਤਾਰਾਂ ਲੀਟਰ ਤੇ ਚੱਲ ਰਹੀ ਹੈ। ਜਦੋਂ ਚਵਾਈ ਕਰਾਉਣੀ ਹੈ, ਥੋੜ੍ਹੀ ਜਿਹੀ ਸੈੱਟ ਸੁੱਟ ਨਹੀਂ ਹੋਈ, ਫਿਰ ਕਰਵਾ ਕੇ ਸੈੱਟ ਹੋ ਗਈ, ਇਹਨੂੰ ਅਠਾਰਾਂ ਤੋਂ ਪਲੱਸ ਵਾਲੀ ਮੈਨੂੰ ਆਸ ਹੈ ਵੀ ਅਠਾਰਾਂ ਤੋਂ ਪਲੱਸ ਕਰਕੇ ਦੀ ਚਵਾਈ ਆਪਾਂ ਕਰਾਵਾਂਗੇ।
ਹਾਂਜੀ, ਠੀਕ ਹੈ ਜੀ,
ਉਹ ਵੀ ਮੱਝ ਜਿਹੜੀ ਉਹ ਸੋਲਾਂ ਤੋਂ ਪਲੱਸ ਜਾਊਗੀ। ਹੁਣ ਸਾਢੇ ਕੁ ਪੰਦਰਾਂ ਤੇ ਚੱਲ ਰਹੀ, ਪੱਲੀ ਦਾ ਸਤਾਰਾਂ ਤੇ ਹੈ ਜੀ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ,
ਲਓ ਵੀ ਦੋਸਤੋ, ਇਹ ਪਸ਼ੂ ਵੀਰ ਦੇ ਕੋਲ ਸੀ, ਇੱਕ ਝੋਟੀ ਕੱਟੀ ਹੈਗੀ ਆ, ਉਹ ਵੀ ਆਪਾਂ ਤੁਹਾਨੂੰ ਦਿਖਾ ਦਿੰਦੇ ਆ, ਠੀਕ ਆ।
ਇੱਕ ਝੋਟੀ ਕੱਟੀ ਹੋਵੇ ਜੀ,
ਥੋੜ੍ਹੀ ਉਮਰ ਦੇ ਵਿੱਚੋਂ ਤਾਂ ਪੁੱਜੀ ਹੈਗੀ ਆ ਥੋੜ੍ਹੀ ਜਿਹੀ, ਆਪਾਂ ਕਹਿ ਸਕਦੇ ਹਾਂ ਵੀ ਉਮਰ ਦੀ ਵੱਡੀ ਥੋੜ੍ਹੀ ਜਿਹੀ ਆ, ਪਰ ਜਿਹੜਾ ਵੀਰ ਅੱਗੇ ਸਾਂਭ ਸੰਭਾਲ ਕਰ ਲੂਗਾ, ਠੀਕ ਆ, ਤੇ ਉਹ ਜ਼ਰੂਰ ਖਾਸ ਤੌਰ 'ਤੇ ਤੁਸੀਂ ਲੈ ਕੇ ਜਾ ਸਕਦੇ ਹੋ। ਮੁੱਲ ਬਿਲਕੁਲ ਜੈਨੂਅਨ ਜਿਹਾ ਹੋਵੇਗਾ, ਠੀਕ ਆ। ਨਿੱਕੀ ਨਿੱਕੀਆਂ ਕੱਟੀਆਂ ਝੋਟੀਆਂ ਕੱਟੀਆਂ ਆ ਜਾਂਦੀਆਂ ਉਹਨਾਂ ਦੀਆਂ ਵੀ, ਜਿੰਨਾ ਕੁ ਵੀਰ ਨੇ ਤਾਂ ਮੁੱਲ ਡਿਮਾਂਡ ਰੱਖੀ ਆ। ਅੱਛਾ ਵੀਰ, ਦੀ ਉਮਰ ਕਿੰਨੀ ਕੁ ਹੋ ਗਈ ਹੈ?
ਡੇਢ ਸਾਲ ਤੋਂ ਉੱਪਰ ਹੀ ਹੈ ਜੀ, ਦੋ ਦੇ ਕਰੀਬ ਹੀ ਹੋ ਗਈ ਹੋਊਗੀ।
ਹਾਂਜੀ ਹਾਂਜੀ
ਚਲੋ ਇਹ ਆ ਵੀ ਇੰਨੀ ਸਾਂਭ ਸੁੰਭ ਨਹੀਂ ਹੋਈ, ਕਈ ਮਜਬੂਰੀਆਂ ਅਸੀਂ ਇਹਨਾਂ ਦਰਅਸਲ।
ਹਾਂਜੀ
ਚਲੋ ਤੁਹਾਡੀ ਵੀਡੀਓ ਲੰਮੀ ਨਾ ਹੋ ਜੇ।
ਹਾਂਜੀ।
ਦੇਖੋ, ਇਹ ਅਸੀਂ ਬਣਾਇਆ ਸੀ ਸ਼ੈੱਡ ਅਸਲ ਦੇ ਵਿੱਚ ਗਾਵਾਂ ਦਾ ਜੀ, ਤੇ ਵਿੱਚੋਂ ਦੋ ਤਿੰਨ ਜਿਹੜੀਆਂ ਸਾਈਮਲਟੇਨੀਅਸਲੀ ਨਾਲ ਨਾਲ ਮੇਰੇ ਚੱਲਦੀਆਂ ਰਹੀਆਂ ਮੱਝਾਂ, ਉਹਨਾਂ ਦੀਆਂ ਕੱਟੀਆਂ ਹੈਗੀਆਂ ਸੀਗੀਆਂ।
ਹੂੰ ਹੂੰ ਹੂੰ
ਤੇ ਇਹ ਨਾ ਮਤਲਬ ਗਾਵਾਂ ਦੇ ਵਿੱਚ ਮੈਂ ਚੰਗੀ ਤਰ੍ਹਾਂ ਫੇਲ ਹੋ ਗਿਆ। ਉਹਦਾ ਕਾਰਨ ਮਤਲਬ ਗਾਵਾਂ ਮੈਂ ਲੈ ਲਈਆਂ ਵੱਡੀਆਂ ਤੇ ਮੇਰੇ ਵੈਂਟੀਲੇਸ਼ਨ ਦਾ ਪ੍ਰਬੰਧ ਨਹੀਂ ਹੋਣਾ ਜ਼ਿਆਦਾ ਹੈਗਾ।
ਬਿਲਕੁਲ।
ਤੇ ਗਾਵਾਂ ਜਿਹੜੀਆਂ ਚਾਲੀ ਪੰਤਾਲੀ ਚਾਲੀ ਪੰਤਾਲੀ ਤੀਹ ਪਲੱਸ ਵਾਲੀਆਂ ਸਾਰੀਆਂ ਗਾਵਾਂ ਸੀ ਸਾਡੇ ਕੋਲ ਜੀ।
ਹੂੰ ਹੂੰ
ਤੇ ਮਤਲਬ ਉਹਨਾਂ ਦਾ ਕਸੂਰ ਨਹੀਂ ਸੀ, ਕਸੂਰ ਅਸਲ 'ਚ ਮੇਰੇ, ਮੈਂ ਉਹਨਾਂ ਦੇ ਮਤਲਬ ਸਮਰੱਥ ਨਹੀਂ ਹੈਗਾ ਉਹ ਗਾਵਾਂ ਰੱਖ ਰੱਖਣ ਦੇ ਜੀ।
ਬਿਲਕੁਲ ਜੀ,
ਤੇ ਉਹਦੇ ਨਾਲ ਨਾ ਫਿਰ ਮਤਲਬ ਇਹਨਾਂ ਦੀ ਉਸ ਉਨੀ ਸਿਹਤ ਸਾਂਭ ਸੰਭਾਲ ਨਹੀਂ ਹੋਈ ਜੀ। ਵੇਖੋ, ਦੋ ਹਜ਼ਾਰ ਵੀਹ ਦੇ ਕਰੀਬ ਨਾ ਆ ਗਏ, ਬਹੁਤ ਜ਼ਿਆਦਾ ਝਟਕਾ ਵੱਜ ਗਿਆ।
ਬਿਲਕੁਲ।
ਸਾਰੀਆਂ ਗਾਵਾਂ ਗੂਵਾਂ ਤਕਰੀਬਨ ਵੱਡੀਆਂ ਮਰ ਮੁਰ ਗਈਆਂ ਵਿਚਾਰੀਆਂ, ਕੁਝ ਖਰਾਬ ਹੋ ਗਈਆਂ।
ਪਸ਼ੂ ਹੂੰ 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 ਬਿਲਕੁਲ ਜੀ,
ਤੇ ਜਿਹੜੀਆਂ ਤਿੰਨ ਚਾਰ ਕੱਟੀਆਂ ਸੀ ਉਹਨੂੰ ਵੀ ਉਨੀ ਸੰਭਾਲ ਨਹੀਂ ਹੋਈ, ਤਾਂ ਕਰਕੇ ਥੋੜ੍ਹੀਆਂ ਜਿਹੀ ਮਤਲਬ ਸਮਝ ਲਓ ਘਸੰਡੀਆਂ ਜਿਹੀਆਂ ਗਈਆਂ ਨਾ।
ਬਿਲਕੁਲ ਜੀ, ਬਿਲਕੁਲ।
ਤੇ ਬਾਕੀ ਇਹ ਆ ਵੀ ਮਤਲਬ ਹੈ ਪੱਲੀ ਆ ਤੇ ਸਿੰਗ ਸੁੰਗ ਵੀ ਰਹਿ ਗਿਆ, ਕੁੰਡਾ ਵਾ ਜੀ ਤੇ ਅੱਖਾਂ ਵੀ ਨੀਲੀਆਂ ਜੀ।
ਹਾਂਜੀ, ਬਿਲਕੁਲ ਜੀ। ਹੂੰ
ਤੇ ਬਾਕੀ ਰੇਟ ਦੇ ਹਿਸਾਬ ਨਾਲ ਰੇਟ ਵਿਕਣਾ ਜੀ। ਇਹ ਆਪਾਂ ਮਤਲਬ ਹਾਂ ਦਾ ਜਿਹੜੀ ਆ ਨਾ ਜੀ ਪੰਦਰਾਂ ਹਜ਼ਾਰ ਰੁਪਏ ਦੀ ਦੇ ਦਾਂਗੇ।
ਪੰਦਰਾਂ ਦੀ ਜੀ। ਠੀਕ ਆ, ਪੰਦਰਾਂ ਹਜ਼ਾਰ ਜਿਹੜੀ ਦੋਸਤੋ ਇਸ ਦੀ ਕੀਮਤ ਆ, ਠੀਕ ਆ, ਪੰਦਰਾਂ ਹਜ਼ਾਰ ਦੀ ਲੈ ਤੇ ਆ, ਠੀਕ ਆ।
ਹਾਂਜੀ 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 ਹਾਂਜੀ
ਤੂੰ ਉਮਰ ਜੇ ਥੋੜ੍ਹੀ ਕੋਈ ਸਾਲ ਡੇਢ ਸਾਲ ਤੁਸੀਂ ਕਹਿ ਲਓ ਵੀ ਉਮਰ ਦੀ ਗਵਾਚੀ ਆ, ਠੀਕ ਆ।
ਹਾਂਜੀ ਹਾਂਜੀ ਮੈਂ ਤੁਹਾਨੂੰ ਦੱਸਿਆ ਕਿ ਉਹ ਨੁਕਸਾਨ ਹੋਣ, ਹਾਂਜੀ, ਨੁਕਸਾਨ ਹੋਣ ਕਾਰਨ ਆ ਜਿਹੜਾ ਪੁੱਜਿਆ ਨਹੀਂ ਗਿਆ।
ਬਾਕੀ ਜਿਹੜਾ ਕੋਈ ਲੈ ਜਾਊਗਾ ਅੱਗੇ ਸੇਵਾ ਕਰ ਲੇ। ਹਾਂਜੀ, ਬਿਲਕੁਲ ਬਿਲਕੁਲ। ਤੇ ਕੋਈ ਗੱਲ ਨਹੀਂ, ਪੰਦਰਾਂ ਹਜ਼ਾਰ ਦੇ ਵਿੱਚ ਜਿਹੜੀ ਤੁਸੀਂ ਦੋਸਤੋ ਇਹ ਕੱਟੀ ਤੁਸੀਂ ਖਰੀਦ ਸਕਦੇ ਹੋ, ਝੋਟੀ ਮੰਨ ਕੇ ਲੈ ਕੇ ਜਾ ਸਕਦੇ ਹੋ, ਠੀਕ ਆ।
ਹਾਂਜੀ, ਕੋਈ ਮਜਬੂਰੀਆਂ ਜਾਂਦੀਆਂ। ਹਾਂਜੀ
ਬਾਕੀ ਥਣੀਆਂ ਥੁਣੀਆਂ ਜਿਹੜੀਆਂ ਤੁਸੀਂ ਵੇਖ ਲਓ, ਢਿੱਲਾਂ ਢੋਲਾਂ ਵੇਖ ਲਓ, ਝੋਲੀ ਝਾਲੀ ਵੇਖ ਲਓ, ਠੀਕ ਆ।
ਹਾਂਜੀ
ਵੀ ਅੱਗੇ ਜਿਹੜਾ ਵੀਰ ਅੱਗੇ ਹੱਥ ਹੁੱਥ ਫੇਰ ਲੂਗਾ, ਚੰਗੀ ਸੇਵਾ ਕਰ ਲੂਗਾ, ਤੇ ਜਿਹੜਾ ਦੋਸਤੋ ਵਾਧੇਬੰਦੀ ਹੈਗਾ ਵੀ ਅੱਗੇ ਨੇ ਬੰਨਣਾ ਵੀ ਹੈਗਾ, ਤੇ ਬਾਅਦ ਵਿੱਚ ਦੁੱਧ ਹੀ ਪਿਆਉਣਾ ਕੱਟੀਆਂ ਨੂੰ, ਝੋਟੀਆਂ ਝੋਟੀਆਂ ਤੋਂ ਬਾਅਦ ਜਿਹੜੇ ਦੋਸਤੋ ਮੱਝਾਂ ਬਣਦੀਆਂ ਨੇ।
ਹਾਂਜੀ ਹਾਂਜੀ ਹਾਂਜੀ
ਤੇ ਰਵੀਸ਼ੇਰ ਸਿੰਘ ਵੀਰ, ਇਹੋ ਪਸ਼ੂ ਸੀ ਅੱਜ।
ਹਾਂਜੀ ਇੰਨੇ ਪਸ਼ੂ ਜੀ।
ਇੱਕ ਸੰਪਰਕ ਨੰਬਰ ਵੀਰ ਆਪਣੇ।
ਹਾਂਜੀ, ਇਹ ਮੇਰਾ ਫੋਨ ਨੰਬਰ ਹੈਗਾ ਜੀ ਸਤਾਨਵੇਂ ਅੱਠ ਸੌ ਅਠਾਰਾਂ ਗਿਆਰਾਂ ਨੌ ਸੌ ਪੰਦਰਾਂ।
ਹਾਂਜੀ, ਠੀਕ ਹੈ ਜੀ।
ਪਿੰਡ ਤੇ ਡਾਕਖਾਨਾ ਲਾਲੂ ਘੁੰਮਣ, ਤਹਿਸੀਲ ਤੇ ਡਿਸਟ੍ਰਿਕਟ ਤਰਨਤਾਰਨ।
ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਸੋ ਦੋਸਤੋ,
ਤੇ ਫੇਰ ਸੰਧੂ ਸਾਹਿਬ ਉਹੀ ਬੇਨਤੀਆਂ ਵਾ ਕਿ ਮਤਲਬ ਦੇਖੋ ਕਿਸੇ 'ਤੇ ਵਿਸ਼ਵਾਸ ਕਰ ਲੈਣਾ ਬੜੀ ਵੱਡੀ ਗੱਲ ਆ, ਪਰ ਵਿਸ਼ਵਾਸ ਟੁੱਟ ਜਾਣਾ ਜਾਂ ਕਿਸੇ ਦਾ ਵਿਸ਼ਵਾਸਘਾਤ ਕਰ ਦੇਣਾ ਉਹ ਬੜੀ ਉਹ ਤੋਂ ਵੀ ਜਿਹੜਾ ਘਾਤਕ ਚੀਜ਼ ਆ।
ਹੂੰ ਮਾੜੀ ਗੱਲ, ਬਿਲਕੁਲ ਜੀ,
ਤੇ ਮੈਂ ਇਹ ਨਹੀਂ ਕਹਿੰਦਾ ਵੀ ਕਿਸੇ 'ਤੇ ਵਿਸ਼ਵਾਸ ਨਾ ਕਰੋ, ਮੈਂ ਕਹਿੰਦਾ ਵੀ ਕੋਸ਼ਿਸ਼ ਕਰੋ ਵੀ ਆਪਣੀ ਨਿਰਖ ਪਰਖ ਆਪ ਕਰੋ। ਕੱਲ੍ਹ ਨੂੰ ਤੁਹਾਡਾ ਵਿਸ਼ਵਾਸ ਟੁੱਟਦਾ ਵਾ, ਉਹ ਮੇਰੀ ਆਤਮਾ ਨੂੰ ਵੀ ਦੁੱਖ ਆ।
ਬਿਲਕੁਲ
ਇਸ ਕਰਕੇ ਮਤਲਬ ਜਿਹੜੀ ਚੀਜ਼ ਆ ਵੇਖੋ ਦੁਕਾਨਦਾਰੀ ਆਪਣੇ ਕੋਲ ਇੱਦਾਂ ਆਈਆਂ ਵਾ, ਇੱਦਾਂ ਹੀ ਆਪਾਂ ਗਾਂਹ ਤੋਰ ਦੇਣੀ ਆ। ਜਿਹੜੀ ਤਾਂ ਆਪਣੀ ਘਰ ਦੀ ਚੀਜ਼ ਉਹਦੀ ਤਾਂ ਆਪਾਂ ਫੁੱਲ ਗਰੰਟੀ ਦੇ ਦੇਣੀ ਆ ਜੀ।
ਜੀ।
ਅਤੇ ਜਿਹੜੀ ਆਪਾਂ ਤੁਹਾਨੂੰ ਪਤਾ ਖਰੀਦੀ ਹੋਈ ਚੀਜ਼ ਆ ਉਹ ਤਾਂ ਇੱਦਾਂ ਹੀ ਚੱਲਦੀ ਆਪਣੇ ਮਤਲਬ ਅੰਦਾਜ਼ੇ ਤੋਂ ਹੋ ਜਾਂਦਾ ਵਾ ਵੀ ਇੱਕ ਆਪਾਂ ਤਸੱਲੀ ਕਰ ਲੈਂਦੇ ਵੀ ਯਾਰ ਵਾਕਿਆ ਇੰਨੀ ਕੁ ਵਾਲੀ ਚੀਜ਼ ਹੈਗੀ ਆ, ਇੱਦਾਂ ਦੀ ਚੀਜ਼ ਹੈਗੀ ਆ।
ਹੂੰ ਬਿਲਕੁਲ ਜੀ, ਬਿਲਕੁਲ ਠੀਕ ਆ।
ਹਾਂਜੀ ਹਾਂਜੀ। ਇਹ ਗੱਲਾਂ ਜਿਹੜੀਆਂ ਇਹ ਵੀ ਆ ਕਿ ਜਿਹੜੇ ਵੀਰ ਨੇ ਕਰਨਾ ਆਪਣਾ ਮਤਲਬ ਆਪਣੀ ਤਸੱਲੀ ਨਾਲ ਜੀ।
ਹੂੰ ਬਿਲਕੁਲ।
ਹਾਂਜੀ ਹਾਂਜੀ ਹਾਂਜੀ
ਲਓ ਵੀ ਦੋਸਤੋ, ਇਹ ਵੀਰ ਰਵੀਸ਼ੇਰ ਸਿੰਘ ਦੀਆਂ ਗੱਲਾਂ ਨੇ, ਠੀਕ ਆ।
ਹਾਂਜੀ।
ਤੇ ਗੱਲਾਂ ਚੰਗੀਆਂ ਹੁੰਦੀਆਂ ਨੇ ਹਰ ਵਾਰ ਦੀ ਤਰ੍ਹਾਂ, ਜ਼ਰੂਰ ਗੌਰ ਕਰ ਲਿਆ ਕਰੋ, ਠੀਕ ਆ ਜੀ। ਦੁਕਾਨਦਾਰੀ ਆ, ਕਿਸੇ ਵਪਾਰੀ ਦੀ ਗੱਲ ਕਰੀਏ, ਕਿਸੇ ਵੀ ਵੀਰ ਦੀ ਕਰੀਏ, ਜਿਹਨੇ ਵੀ ਸੇਲ ਪਰਚੇਜ ਦਾ ਕੰਮ ਕੀਤਾ ਜਾਂ ਕਰਦਾ ਪਿਆ, ਦੁਕਾਨਦਾਰੀ ਆ, ਠੀਕ ਆ। ਕਿਸੇ 'ਤੇ ਯਕੀਨ ਨਹੀਂ ਕਰਨਾ ਗਾ ਤੁਸੀਂ। ਮੈਂ ਬਣਾ ਰਿਹਾ ਵੀਡੀਓ, ਮੇਰੇ 'ਤੇ ਹੋ ਸਕਦਾ ਵੀ ਮੈਨੂੰ ਜੋ ਵੀ ਮੈਂ ਚੀਜ਼ ਦਿਖਾ ਰਿਹਾ, ਮੇਰੇ ਦਿਖਾਉਣ ਦੇ ਵਿੱਚ ਕਿਤੇ ਨਾ ਕਿਤੇ ਫਰਕ ਵੀ ਰਹਿ ਸਕਦਾ, ਠੀਕ।
ਆਪਣੀ ਤਸੱਲੀ।
ਇੱਥੇ ਆ ਕੇ ਆਪਦੀ ਨਿਰਖ ਪਰਖ ਕਰੋ, ਅੱਖੀਂ ਵੇਖ ਲਓ ਚੀਜ਼ ਵੀ ਵਾਕਈ ਜਿਹੜੀ ਚੀਜ਼ ਦਿਖਾਈ ਗਈ ਆ ਓਡੀ ਲੱਗਦੀ ਆ। ਸਾਈ ਬਿਆਨਾ ਕਰਕੇ ਇੱਕ ਵਾਰੀ ਜਿਹੜੀ ਆ ਘਰ ਵਿਜਿਟ ਜ਼ਰੂਰ ਕਰ ਲਿਆ ਕਰੋ, ਠੀਕ ਆ ਜੀ।
ਹਾਂਜੀ,
ਉਸ ਤੋਂ ਬਾਅਦ ਜਿਹੜਾ ਤੁਸੀਂ ਆ ਕੋਈ ਸੌਦਾ ਕਰਿਆ ਕਰੋ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਧੰਨਵਾਦ ਜੀ ਬਹੁਤ ਬਹੁਤ।